ਜੀ ਵਾਰ ਬਨੇ ਲੋਕ ਸਭਾ ਦੇ ਸੰਸਦ ਗੁਰਜੀਤ ਸਿੰਘ ਔਜਲਾ ਨੇ ਇੱਕ ਗਰੀਬ ਪਰਿਵਾਰ ਦੀ ਧੀ ਦਾ ਸਾਰਾ ਖਰਚ ਆਪਣੇ ਸਿਰ ਤੇ ਚੁੱਕਿਆ ਹੈ ਪਿਛਲੇ ਦਿਨੀ ਅੰਮ੍ਰਿਤਸਰ ਦੇ ਸੁਲਤਾਨ ਵਿੰਡਿਲਾ ਆ ਕੇ ਦੇ ਇੱਕ ਗਰੀਬ ਪਰਿਵਾਰ ਦੀ ਧੀ ਕਹਾਣੀ ਤੁਹਾਡੇ ਨਾਲ ਸਾਂਝੀ ਕੀਤੀ ਸੀ ਜਿਸ ਦਾ ਕੱਲ 16 ਜੂਨ ਸ਼ਨੀਵਾਰ ਨੂੰ ਵਿਆਹ ਹੋਣ ਜਾ ਰਿਹਾ ਹੁਣ ਜਿਸ ਦੇ ਚਲਦੇ ਕਈ ਦਾਨੀ ਸੱਜਣ ਇਸ ਗਰੀਬ ਪਰਿਵਾਰ ਦੇ ਮਦਦ ਲਈ ਪਹੁੰਚੇ ਨੇ ਉਥੇ ਹੀ ਅੰਮ੍ਰਿਤਸਰ ਤੋਂ ਤੀਸਰੀ ਵਾਰ ਚੁਣੇ ਗਏ ਲੋਕ ਸਭਾ ਦੇ ਸਾਂਸਦ ਗੁਰਜੀਤ ਸਿੰਘ ਔਜਲਾ ਵੀ ਪਿੱਛੇ ਨਹੀਂ ਹਟੇ। ਉਹਨਾਂ ਨੇ ਵੀ ਆਪਣੀ ਟੀਮ ਨੂੰ ਭੇਜ ਕੇ ਇਸ ਪਰਿਵਾਰ ਦੀ ਧੀ ਦੇ ਵਿਆਹ ਦਾ ਸਾਰਾ ਖਰਚ ਆਪਣੇ ਸਿਰ 'ਤੇ ਚੁੱਕਿਆ। ਸੁਖਨਾਮ ਦੀ ਰਿਪੋਰਟ ਕੇ ਆਰਟੀ ਨਿਊਜ਼ ਨੈਟਵਰਕ। ਮੇਰਾ ਨਾਮ ਸਰਬਜੀਤ ਸਿੰਘ ਸੋਨੋ ਚੰਡਿਆਲਾ ਵਾ। ਔਰ ਅਸੀਂ ਸਰਦਾਰ ਗੁਰਜੀਤ ਸਿੰਘ ਔਜਲਾ ਜੋ ਗੁਰੂ ਨਗਰੀ ਦੇ ਮੈਂਬਰ ਪਾਰਲੀਮੈਂਟ ਨੇ ਉਹਨਾਂ ਦੀ ਟੀਮ ਆ। ਔਰ ਸਾਰੇ ਜਣੇ ਅਸੀਂ ਅੱਜ ਆਏ ਆ। ਇੱਕ ਵੀਡੀਓ ਚੈਨਲਾਂ ਤੇ ਤੁਹਾਡੇ ਜ਼ਰੀਏ ਦੇਖੀ ਸੀ। ਸultanwind ਦੀ ਲੱਖਾ ਸਿੰਘ ਪਲਾਟਾਂ ਦੀ ਇੱਕ ਧੀ ਦੇ ਵਿਆਹ ਰੱਖਿਆ ਗਿਆ ਸੀ ਔਰ ਘਰ ਦੇ ਹਾਲਾਤ ਤੁਸੀਂ ਵੇਖ ਰਹੇ ਓਥੇ ਖੜੇ ਆ ਔਰ ਜਦੋਂ ਹੀ ਇਹ ਐਮਪੀ ਸਾਹਿਬ ਨੇ ਔਜਲਾ ਸਾਹਿਬ ਨੇ ਵੀਡੀਓ ਦੇਖੀ ਤੇ ਇਮੀਡੀਏਟਲੀ ਸਾਨੂੰ ਸਾਰਿਆਂ ਨੂੰ ਭੇਜਿਆ ਅੱਜ ਅਸੀਂ ਬੱਚੀ ਦੇ ਵਿਆਹ ਦੇ ਕੱਪੜੇ ਔਰ ਉਹਨਾਂ ਦੇ ਮਾਤਾ ਜੀ ਦੇ ਕੱਪੜੇ ਉਹਨਾਂ ਦੇ ਪਿਤਾ ਜੀ ਦੇ ਔਰ ਲੜਕੇ ਦੇ ਵਿਆਹ ਵਾਲੇ ਦੇ ਉਹ ਲੈ ਕੇ ਆਏ ਆ ਔਰ ਪਰਿਵਾਰ ਨੂੰ ਬੇਨਤੀ ਕੀਤੀ ਆ ਕਿ ਸਾਰੇ ਵਿਆਹ ਦਾ ਖਰਚਾ ਜਿੱਥੇ ਵੀ ਜਿੰਨੀ ਜ਼ਰੂਰਤ ਹੈ ਸਾਨੂੰ ਲਿਸਟ ਬਣਾ ਕੇ ਦੇ ਦੇਣ ਉਹ ਸਾਰਾ ਹੀ ਔਜਲਾ ਸਾਹਿਬ ਨੇ ਕਿਹਾ ਸੀ ਆਪੇ ਕਰਾਂਗੇ ਕਿਉਂਕਿ ਗੁਰੂ ਨਗਰੀ ਸਾਰੀ ਹੀ ਸਾਡਾ ਪਰਿਵਾਰ ਆ ਤੇ ਅਸੀਂ ਆਪਣੀ ਤੀਜ ਦਾ ਵਿਆਹ ਜਿਹੜਾ ਆਪ ਕਰਾਂਗੇ ਜਿੱਥੇ ਜਿੱਦਾਂ ਦੀ ਲੋੜ ਹੈ ਸਾਨੂੰ ਲਿਸਟ ਬਣਾ ਕੇ ਦੇਣ ਤੇ ਸਾਡੇ ਕਾਉਂਸਲਰ ਸਾਹਿਬ ਦੀ ਔਰ ਸਾਡੇ ਵਾਰਡ ਦੇ ਇੰਚਾਰਜ ਜਿਹੜੇ ਇਹਨਾਂ ਸਾਰਿਆਂ ਦੀ ਡਿਊਟੀ ਲਾਤੀ ਆ ਜਿੱਥੇ ਜਿਹੜੀ ਚੀਜ਼ ਦੀ ਜ਼ਰੂਰਤ ਆਉ ਉਸੇ ਇੱਥੇ ਪੂਰੀ ਕਰਵਾਵਾਂਗੇ ਮਾਪਿਓ ਪਹਿਲੇ ਦਿਨ ਬੜਾ ਭਾਪ ਕਿਸ ਸੀ ਬਿਲਕੁਲ ਬੜਾ ਬੜਾ ਦੇਖੋ ਤੁਹਾਡੇ ਚੈਨਲਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਤੁਸੀਂ ਬਹੁਤ ਚੰਗਾ ਕੰਮ ਕੀਤਾ ਇੱਕ ਪੁੰਨ ਵਾਲਾ ਕੰਮ ਕੀਤਾ ਸਾਰੇ ਚੈਨਲਾਂ ਨੇ ਜਿਹੜਾ ਇੱਕ ਧੀ ਦਾ ਵਿਆਹ ਸੀਗਾ ਸਾਡੇ ਤੱਕ ਇਹ ਖਬਰਾਂ ਪਹੁੰਚੀਆਂ ਤੁਹਾਡੇ ਜ਼ਰੀਏ ਪਹੁੰਚੀਆਂ ਇਹੋ ਜੇ ਕੰਮ ਤੁਸੀਂ ਅੱਗੇ ਵੀ ਕਰਦੇ ਰਿਹਾ ਕਰੋ ਪਰਮਾਤਮਾ ਤੁਹਾਨੂੰ ਸਾਰੇ ਮੀਡੀਆ ਨੂੰ ਚੜ੍ਹਦੀ ਕਲਾ 'ਚ ਰੱਖੇ ਮੰਗ ਕੇ ਮੇਨ ਮਕਸਦ ਹੈ ਕਿ ਇਹਨਾਂ ਦੀ ਕੀ ਕੀ ਡਿਮਾਂਡਸ ਕੀ ਨੇ ਡਿਮਾਂਡ ਸੀ ਇਹਨਾਂ ਦੀ ਬੱਚੀ ਦਾ ਵਿਆਹ ਹੀ ਸੀ ਵਿਚਾਰਿਆਂ ਦਾ ਕਹਿੰਦੇ ਸੀ ਕੁਝ ਵੀ ਬੜਾ ਬੁਰਾ ਹਾਲ ਸੀ ਤੇ ਅੱਜ ਚਿਹਰੇ ਤੇ ਖੁਸ਼ੀ ਵੇਖ ਕੇ ਬੜਾ ਮਨ ਖੁਸ਼ ਹੈ ਇੱਕ ਘਰ ਪੈਣ ਵਾਲਾ ਇਹਨਾਂ ਦਾ ਉਹ ਵੀ ਜਿਹੜੀ ਫਾਈਲ ਇਹਨਾਂ ਨੂੰ ਮੈਂ ਕਿਹਾ ਦੋ ਮੈਂ ਕਿਹਾ ਕਮਿਸ਼ਨਰ ਸਾਹਿਬ ਕੋਲ ਅਸੀਂ ਪਾਸ ਕਰਾ ਕੇ ਜਿਹੜੇ ਸਰਕਾਰ ਵੱਲੋਂ ਪੈਸੇ ਆਉਂਦੇ ਦਵਾਵਾਂਗੇ ਔਰ ਜਿਹੜੀਆਂ ਸਹੂਲਤਾਂ ਸਰਕਾਰੀ ਮਿਲਣੀਆਂ ਚਾਹੀਦੀਆਂ ਉਹ ਤੇ ਮਿਲਣੀਆਂ ਹੀ ਚਾਹੀਦੀਆਂ ਵਾ ਉਹਨਾਂ ਪਰਿਵਾਰਾਂ ਨੂੰ ਮਿਲਣੀਆਂ ਚਾਹੀਦੀਆਂ ਜਿਨ੍ਹਾਂ ਨੂੰ ਜ਼ਰੂਰਤ ਆ ਕਿਉਂਕਿ ਗੁਰੂ ਦੀ ਨਗਰੀ ਦੇ ਵਿੱਚ ਆਪਾਂ ਸਾਰੇ ਹੀ ਗੁਰੂ ਦੇ ਬੱਚੇ ਆ ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਆਪਾਂ ਇਹੋ ਜਿਹੇ ਪਰਾਲੇ ਜਿਹੜੇ ਤੁਸੀਂ ਸਾਡੇ ਤੱਕ ਪਹੁੰਚਾਇਆ ਕਰੋ ਅਸੀਂ ਤੁਹਾਡੇ ਜ਼ਰੀਏ ਜਿਹੜੇ ਸਿਰ ਸਭ ਤੋਂ ਜ਼ਿਆਦਾ ਵਧਾਈ ਦੇ ਪਾਤਰ ਤੁਸੀਂ মিডিਆ ਵਾਲੇ ਜੇ ਮੈਂ ਤੁਹਾਨੂੰ ਵੱਲੋਂ ਤੁਹਾਡਾ ਤਾਂ ਦੇਣ ਦੇ ਹੀ ਨਹੀਂ ਸਕਦਾ ਤੇ ਤੁਸੀਂ ਸਾਡੇ ਤੱਕ ਨਾਂ ਪਹੁੰਚਾਓਗੇ ਤੇ ਕਿੱਦਾਂ ਪਹੁੰਚਣਗੀਆਂ ਗੱਲਾਂ ਇੱਕ ਅਵੇਅਰ ਲੋਕਾਂ ਨੂੰ ਕਰਨਾ ਜਿਹੜਾ মিডিਆ ਦੇ ਹੱਥ ਬਹੁਤ ਕੁਝ ਆ ਤੇ ਚੰਗੀਆਂ ਕੁਚੀ ਸਿੰਘ ਓਜਲਾ ਆਣਗੇ ਵਾਜ ਪਹੁੰਚ ਬਿਲਕੁਲ ਓਜਲਾ ਸਾਹਿਬ ਆਉਣਗੇ ਜੇ ਓਜਲਾ ਸਾਹਿਬ ਇੱਥੇ ਨਾ ਹੋਏ ਤੇ ਉਹਨਾਂ ਦੇ ਮਾਤਾ ਜੀ ਅਸੀਂ ਸਾਰੇ ਆਵਾਂਗੇ ਇੱਥੇ ਸਾਰਾ ਪਰਿਵਾਰ ਆਊਗਾ ਓਜਲਾ ਸਾਹਿਬ ਦਾ ਅਸੀਂ 24 ਘੰਟੇ ਹਾਜ਼ਰ ਹਾਂ ਤੁਸੀਂ ਇਹੋ ਜੇ ਜਿੱਥੇ ਵੀ ਕਿਤੇ ਕੋਈ ਕੰਮ ਹੁੰਦਾ ਵਾ ਕੋਈ ਖਬਰ ਹੁੰਦੀ ਆ ਸਾਡੇ ਜਰੂਰ ਧਿਆਨ ਚ ਲਿਆ ਕਰੋ ਅਸੀਂ ਉਸੇ ਵੇਲੇ ਹਾਜ਼ਰ ਹਾਂ ਤੀਜੀ ਵਾਰੀ ਜੇ ਸਾਨੂੰ ਚੁਣਿਆ ਨਾ ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੇ ਪਰਿਵਾਰ ਦੇ ਦੁੱਖ ਸੁੱਖ ਜਿਹੜੇ ਆ ਕਿਸੇ ਵੇਲੇ ਉੱਥੋਂ ਤੱਕ ਨਹੀਂ ਪਹੁੰਚ ਸਕਦੇ ਅਸੀਂ ਹਰ ਕਿਸੇ ਦੀ ਸੇਵਾ ਚ ਹਾਜ਼ਰ ਹਾਂ ਤੁਸੀਂ ਸਾਨੂੰ ਦੱਸਿਆ ਕਰੋ ਇਹ ਚ ਆ ਰਹੇ ਆ ਤੁਹਾਡੀ ਵੀ ਸੇਵਾ ਸਾਡੀ ਵੀ ਸੇਵਾ ਪਰ ਰਲ ਮਿਲ ਕੇ ਸਾਰਿਆਂ ਨੇ ਇਸ ਨਗਰੀ ਦੇ ਵਿੱਚ ਸੇਵਾ ਕਰਨੀ ਧੰਨਵਾਦ